ਰਹੇ ਉਪਰਾਲੇ ਤਹਿਤ ਸਾਦੇ ਪਰ ਪ੍ਰਭਾਵਸ਼ਾਲੀ ਸਮਾਗਮ ਵਿੱਚ ਪਹੁੰਚੇ ਸਾਡੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਸਰਦਾਰ ਜਸਵਰਿੰਦਰ ਸਿੰਘ ਜੀ ਅਤੇ ਉਹਨਾਂ ਨਾਲ ਹਰਪ੍ਰੀਤ ਸਿੰਘ ਰਿੱਕੀ, ਚੇਅਰਮੈਨ ਲੈਂਡ ਮਾਰਗੇਜ ਬੈਂਕ ਧਰਮਕੋਟ ਦਾ ਅਸੀਂ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ। ਸਾਡੀ ਪੱਤਰਕਾਰ ਯੂਨੀਅਨ ਜਿਸ ਦੇ ਵਿੱਚ ਸਾਡੇ ਪ੍ਰਧਾਨ ਦਵਿੰਦਰ ਬਿੱਟੂ ਜੀ, ਪੱਤਰਕਾਰ ਅੱਜ ਦੀ ਆਵਾਜ਼, ਹੰਸ ਕੁਮਾਰ ਜੀ ਪੱਬੀ ਸਰਪ੍ਰਸਤ, ਪੱਤਰਕਾਰ ਅਜੀਤ, ਦਵਿੰਦਰ ਔਲਖ, ਪੱਤਰਕਾਰ ਸਪੋਕਸਮੈਨ, ਰਤਨ ਸਿੰਘ ਕੰਬੋਜ, ਪੱਤਰਕਾਰ ਲੋਕ ਜਾਗਰਣ, ਰਵਿੰਦਰ ਵਰਮਾ, ਪੱਤਰਕਾਰ ਪਹਿਰੇਦਾਰ, ਗੁਰਮੁਖ ਸਿੰਘ ਜੀ, ਪੱਤਰਕਾਰ ਸਟਿੰਗ ਆਪਰੇਸ਼ਨ, ਸੰਜੀਵ ਕਟਾਰੀਆ ਜੀ, ਪੱਤਰਕਾਰ ਦੈਨਿਕ ਜਾਗਰਣ, ਫੋਟੋਗ੍ਰਾਫਰ, ਯਸ਼ ਨੌਰੀਆ ਜੀ, ਇੰਚਾਰਜ ਦੈਨਿਕ ਜਾਗਰਣ, ਕੁਲਜੀਤ ਮਨਚੰਦਾ ਜੀ, ਦੇਸ਼ ਪ੍ਰਦੇਸ਼ ਟਾਈਮਸ, ਗੁਰਦੀਪ ਭੁੱਲਰ ਜੀ, ਨਵਾਂ ਜ਼ਮਾਨਾ ਟੀਵੀ ਅਤੇ ਅਖਬਾਰ, ਆਸ਼ੂ ਵਰਮਾ ਜੀ, ਡੀਐਮਕੇ ਨੈਟਵਰਕ ਪੰਜਾਬ, ਸੋਨਾ ਰਾਏ ਜੀ, ਸੋਨਾ ਟੀਵੀ ਵਾਲੇ ਸਾਹਿਬ ਬਹਾਦਰ, ਇਹ ਸਾਡੀ ਪੱਤਰਕਾਰ ਯੂਨੀਅਨ ਦੇ ਮੈਂਬਰ ਹੈ। ਤੇ ਅੱਜ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਸਾਡੇ ਇੱਕ ਛੋਟੇ ਜਿਹੇ ਬੁਲਾਵੇ ਤੇ ਸਾਡੇ ਇਲਾਕੇ ਦੀਆਂ ਦੋ ਅਹਿਮ ਸ਼ਖਸੀਅਤਾਂ ਸਾਡੇ ਇਸ ਸਮਾਗਮ ਵਿੱਚ ਹਾਜ਼ਰ ਹੋਈਆਂ। ਸਰ, ਸਾਡੀ ਪੱਤਰਕਾਰ ਯੂਨੀਅਨ ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਲੋੜਵੰਦ ਪਰਿਵਾਰਾਂ ਨੂੰ ਇਹ ਰਾਸ਼ਨ ਦਿੱਤਾ ਜਾਵੇਗਾ, ਉਹਨਾਂ ਦੀ ਫੋਟੋ ਅਖਬਾਰ ਵਿੱਚ ਪ੍ਰਕਾਸ਼ਿਤ ਨਹੀਂ ਕਰਾਂਗੇ। ਔਰ ਹਰ ਮਹੀਨੇ ਪੱਤਰਕਾਰ ਯੂਨੀਅਨ ਆਪਣੇ ਵੱਲੋਂ ਹਰ ਲੋੜਵੰਦ ਗਰੀਬ ਪਰਿਵਾਰ, ਦੋ ਜਾਂ ਤਿੰਨ ਪਰਿਵਾਰਾਂ ਨੂੰ ਰਾਸ਼ਨ ਭੇਟ ਕਰਿਆ ਕਰੇ। ਇੱਕ ਵਾਰ ਫੇਰ ਆਪ ਜੀ ਦਾ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ। ਹੁਣ ਬੇਨਤੀ ਕਰਦੇ ਹਾਂ ਸਾਡੇ ਚੇਅਰਮੈਨ ਹਰਪ੍ਰੀਤ ਸਿੰਘ ਜੀ ਰਿੱਕੀ, ਉਹ।
ਅੱਜ ਪ੍ਰੈਸ ਪੱਤਰਕਾਰ ਯੂਨੀਅਨ ਧਰਮਕੋਟ ਵੱਲੋਂ ਸਾਰੇ ਹੀ ਪੱਤਰਕਾਰ ਸਾਹਿਬਾਨ ਸਾਡੇ ਵੱਖ-ਵੱਖ ਚੈਨਲਾਂ ਦੇ ਔਰ ਪ੍ਰਿੰਟ ਮੀਡੀਆ ਦੇ ਬੈਠੇ ਨੇ ਔਰ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਡੀਐਸਪੀ ਸਰਦਾਰ ਜਸਵਰਿੰਦਰ ਸਿੰਘ ਜੀ ਆਏ ਨੇ। ਇਹਨਾਂ ਸਾਰਿਆਂ ਨੇ ਇੱਥੇ ਅੱਜ ਜੋ ਇੱਕ ਬੜਾ ਵਧੀਆ ਉਪਰਾਲਾ ਕਰ ਰਹੇ ਨੇ ਕਿ ਜਿਹੜੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜੇ ਕਿ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਕਰਨਗੇ। ਮੈਂ ਇਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ। ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ ਪੱਤਰਕਾਰੀ ਨੂੰ। ਜਿਹੜੇ ਪ੍ਰੈਸ ਵਾਲੇ ਸਾਡੇ ਵੀਰ ਨੇ, ਇਹਨਾਂ ਦਾ ਬੜਾ ਵੱਡਾ ਯੋਗਦਾਨ ਰਹਿੰਦਾ, ਜਿੱਥੇ ਕਿ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਉਹਨਾਂ ਨੂੰ ਜਿੱਥੇ ਲੋਕਾਂ ਦੇ ਵਿੱਚ ਲੈ ਕੇ ਆਉਂਦੇ ਨੇ, ਦੱਸਦੇ ਨੇ ਵੀ ਇਹ ਇਹਨਾਂ ਦਾ ਖਾਤਮਾ ਕੀਤਾ ਜਾਣਾ ਚਾਹੀਦਾ, ਪ੍ਰਸ਼ਾਸਨ ਤੱਕ ਲੋਕਾਂ ਦੀ, ਆਮ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਨੇ। ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹ ਅੱਜ ਬੜਾ ਵੱਡਾ ਉਪਰਾਲਾ ਕਰ ਰਹੇ ਨੇ ਕਿ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਦਿਆ ਕਰਨਗੇ ਹਰ ਮਹੀਨੇ। ਅਕਾਲ ਪੁਰਖ ਅੱਗੇ ਅਰਦਾਸ ਕਰਦੇ ਕਿ ਵਾਹਿਗੁਰੂ ਇਹਨਾਂ ਨੂੰ ਹੋਰ ਵੀ ਬਲ ਬਖਸ਼ਣ, ਇਸੇ ਤਰ੍ਹਾਂ ਹੀ ਸਮਾਜ ਦੀ, ਸਾਡੇ ਇਲਾਕੇ ਦੀ ਸੇਵਾ ਕਰਦੇ ਰਹਿਣ। ਮੈਂ ਪ੍ਰੈਸ ਕਲੱਬ ਦੇ ਪ੍ਰਧਾਨ ਦਵਿੰਦਰ ਸਿੰਘ ਬਿੱਟੂ ਜੀ ਨੂੰ ਔਰ ਜਿੰਨੇ ਵੀ ਸਾਡੇ ਦੂਜੇ ਜਿਹੜੇ ਪ੍ਰੈਸ ਵਾਲੇ ਹੋਰ ਵੀਰ ਆਏ ਨੇ, ਵੱਖ-ਵੱਖ ਚੈਨਲਾਂ ਤੋਂ ਪੱਤਰਕਾਰ ਆਏ ਨੇ, ਉਹਨਾਂ ਸਾਰਿਆਂ ਦਾ ਮੈਂ ਇਸ ਉਪਰਾਲੇ ਲਈ ਬਹੁਤ-ਬਹੁਤ ਧੰਨਵਾਦ ਕਰਦਾ, ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਰਿਸਪੈਕਟਡ ਪੱਤਰਕਾਰ ਯੂਨੀਅਨ ਦੇ ਨੁਮਾਇੰਦੇ ਅਤੇ ਜੋ ਵੀ ਇੱਥੇ ਹੋਰ ਮੋਹਤਬਰ ਪੁਰਸ਼ ਬੈਠੇ ਨੇ, ਚੇਅਰਮੈਨ ਸਾਹਿਬ ਅਤੇ ਮੋਲੜੀ ਜੀ, ਬਾਕੀ ਮੈਨੂੰ ਸਾਰਿਆਂ ਦੇ ਨਾਮ ਤਾਂ ਨਹੀਂ ਪਤਾ, ਪਰ ਸਾਰੇ ਹੀ ਮੇਰੇ ਲਈ ਤਾਂ ਰਿਸਪੈਕਟਡ ਨੇ। ਇਹ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ। ਸੋ ਅਸੀਂ ਵੀ ਇੱਦਾਂ ਦੀਆਂ ਸੇਵਾਵਾਂ ਨਿਭਾ ਕੇ ਬੜਾ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਜਦੋਂ ਕਿ ਚਲੋ ਸਮਾਜਿਕ ਦੇ ਨਾਲ ਨਾਲ ਅਸੀਂ ਧਾਰਮਿਕ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈਂਦੇ ਰਹੀਏ, ਜਿਸ ਦੇ ਨਾਲ ਸਾਡਾ ਵੀ ਪਬਲਿਕ ਦੇ ਵਿੱਚ ਜਿਹੜਾ ਅਕਸ ਹੈ, ਬੜਾ ਵਧੀਆ ਰਹਿੰਦਾ। ਸੋ ਇਹਨਾਂ ਦਾ ਜਿਹੜਾ ਇਹ ਤਿਲ ਫੁੱਲ ਜੋੜ ਕੇ ਜਿਹੜਾ ਲੋੜਵੰਦਾਂ, ਆਪਾਂ ਲੋੜਵੰਦ ਕਹਿ ਸਕਦੇ ਹਾਂ, ਗਰੀਬ ਤਾਂ ਆਪਾਂ ਉਹਦੀ ਨਿਗਾਹ ਦੇ ਵਿੱਚ ਪਰਮਾਤਮਾ ਦੇ ਵਿੱਚ ਸਾਰੇ ਹੀ ਆ। ਸੋ ਇਹ ਲੋੜਵੰਦਾਂ ਦੀ ਜਿਹੜੀ ਮਦਦ ਕਰਦੇ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਗੁਰਬਾਣੀ 'ਚ ਵੀ ਲਿਖਿਆ, ਹਰ ਕਾ ਨਾਮ ਧਿਆਇ ਕੈ ਸਭਨਾ ਨੂੰ ਕਰ ਦਾਨ। ਸੋ ਤਿਲ ਫੁੱਲ ਆਪਾਂ ਜੋ ਵੀ ਜਿੰਨੀ ਆਪਣੀ ਹੈਸੀਅਤ ਆ, ਆਪਾਂ ਉਹਦੇ ਮੁਤਾਬਕ ਧਨ ਦੌਲਤ ਵੀ ਕਰ ਸਕਦੇ ਹਾਂ, ਨਾਮਦਾਨ ਦੇ ਸਕਦੇ ਹਾਂ ਕਿਸੇ ਨੂੰ, ਅਤੇ ਜੋ ਰਾਸ਼ਨ ਦੀ ਜਿਹੜੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਕਿਉਂਕਿ ਜੇ ਆਪਾਂ ਕਿਸੇ ਨੂੰ ਪੈਸੇ ਦਾਨ ਕਰਦੇ ਹਾਂ, ਸੋ ਉਹਦੇ ਨਾਲ ਕੋਈ ਬੰਦਾ ਕੋਈ ਨਸ਼ਾ ਵਗੈਰਾ ਵੀ ਕਰ ਸਕਦਾ, ਕੋਈ ਹੋਰ ਮਾੜੀ ਅਲਾਮਤ ਕਰੂਗਾ। ਸੋ ਇਹ ਜਿਹੜਾ ਰਾਸ਼ਨ ਹੈ, ਇਹ ਘਰੇ ਕੰਮ ਆਊਗਾ ਤੁਹਾਡੇ, ਹਰੇਕ ਬੱਚੇ ਦੇ ਮੂੰਹ ਦੇ ਵਿੱਚ ਪਊਗਾ, ਬਜ਼ੁਰਗ ਦੇ ਮੂੰਹ ਦੇ ਵਿੱਚ ਪਊਗਾ। ਸੋ ਇਹ ਬੜਾ ਸ਼ਲਾਘਾਯੋਗ ਕਦਮ ਹੈ। ਤੁਸੀਂ ਮੈਨੂੰ ਇੱਥੇ ਬੁਲਾ ਕੇ ਬੜਾ ਮਾਣ ਜਿਹੜਾ ਹਾਸਲ ਹੋਇਆ ਮੈਨੂੰ। ਸੋ ਮੈਂ ਆਪ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ, ਰਿਣੀ ਹਾਂ, ਅਤੇ ਮੈਂ ਇਹ ਵੀ ਕਾਮਨਾ ਕਰਦਾ ਕਿ ਜੇਕਰ ਤੁਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਹੋ ਤਾਂ ਸਾਡਾ ਵੀ ਤਿਲ ਫੁੱਲ ਹਿੱਸਾ ਜਿਹੜਾ ਇਹਦੇ ਵਿੱਚ ਪਵਾ ਲਿਆ ਕਰੋ, ਤਾਂ ਜੋ ਕਿ ਅਸੀਂ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਕਿਸੇ ਲੋੜਵੰਦ ਦੇ ਮੂੰਹ ਦੇ ਵਿੱਚ ਪਵੇ ਤਾਂ ਚਲੋ ਸਾਡੇ ਵੀ ਜਿਹੜੇ ਕਰਮ ਹੈ ਜਿਹੜੇ ਉਹ ਸੁਧਰ ਜਾਣ। ਸੋ ਮੈਂ ਤਾਂ ਇੰਨਾ ਕਹਿੰਦਾ ਹੋਇਆ ਆਪ ਤੋਂ ਧੰਨਵਾਦ ਕਰਦਾ ਆਪਦਾ, ਸਾਰਿਆਂ ਨੂੰ ਹੀ ਇੱਥੇ ਆਇਆਂ ਨੂੰ, ਜਿਨ੍ਹਾਂ ਨੇ ਮੇਰਾ ਧੰਨਵਾਦ ਕੀਤਾ, ਸਾਰਿਆਂ ਦਾ ਹੀ ਜੀ ਆਇਆਂ। ਜੈ ਹਿੰਦ।